ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news 028 Sach di Awaz। ਅਸੀਂ ਖੜੇ ਹਾਂ ਜੋ sangrur ਜ਼ਿਲ੍ਹੇ ਦਾ ਬੱਸ ਅੱਡਾ, ਉਹਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਸਾਡੇ ਆਪਣੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੀਨੀਅਰ ਮੀਤ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਗੱਲਬਾਤ ਹੈ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਅੱਜ ਸਰ ਇੱਥੇ ਕੋਈ ਇਕੱਠ ਹੋ ਰਿਹਾ ਹੈ ਪੀਆਰਟੀਸੀ ਦਾ, ਉਹਦੇ ਵਿੱਚ ਆਪਣੀਆਂ ਕੁਝ ਜਥੇਬੰਦੀਆਂ ਵੀ ਆਈਆਂ ਨੇ, ਦੱਸੋਗੇ ਕੀ ਮਸਲਾ ਹੈ?
ਅੱਜ ਟ੍ਰੇਡ ਯੂਨੀਅਨਾਂ ਵੱਲੋਂ ਭਾਰਤ ਹੜਤਾਲ ਦਾ ਵੱਡਾ ਸੱਦਾ ਹੈ। ਉਹਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਭਾਰਤ ਦੀਆਂ ਸਭ ਜਥੇਬੰਦੀਆਂ ਜਿਹੜੀਆਂ ਇਸ ਹੜਤਾਲ ਵਿੱਚ ਸ਼ਾਮਲ ਨੇ। ਕਿਉਂ ਭਾਰਤ ਸਰਕਾਰ ਨੇ ਜਿੰਨੇ ਸਾਰੇ ਅਦਾਰੇ ਹੈ ਉਹ ਵੇਚ ਦਿੱਤੇ, ਏਅਰਪੋਰਟ ਵੇਚ ਦਿੱਤੇ, ਦੇਸ਼ ਦੀਆਂ ਰੇਲਾਂ ਵੇਚ ਦਿੱਤੀਆਂ, ਸਟੇਸ਼ਨ ਵੇਚ ਦਿੱਤੇ, ਰੋਡਵੇਜ ਬੱਸਾਂ ਵੇਚ ਦਿੱਤੀਆਂ। ਅੱਜ ਭਾਰਤ ਸਰਕਾਰ ਤੇ ਸਟੇਟ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੈ ਵੀ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਉਸ ਅਦਾਰਿਆਂ ਦੇ ਹਵਾਲੇ ਕਰੀਆਂ ਜਾਣ, ਅਯੋਗ ਅਦਾਰਿਆਂ ਦੇ ਹਵਾਲੇ ਕਰਕੇ ਇਸ ਲੋਕਾਂ ਨੂੰ ਘੱਟ ਤੋਂ ਘੱਟ ਮਜ਼ਦੂਰੀ ਵਾਸਤੇ ਤਿਆਰ ਕੀਤਾ ਜਾਵੇ। ਉਸ ਅਯੋਗ ਅਦਾਰਿਆਂ ਦੀਆਂ ਫੈਕਟਰੀਆਂ 'ਚ ਉਹਨਾਂ ਦੇ ਕੰਮ ਕਰਨ ਵਾਸਤੇ ਲੋਕ ਸਿਰਫ ਤੇ ਸਿਰਫ ਰੋਟੀ ਵਾਸਤੇ ਤਿਆਰ ਹੋਣ। ਉਹਦੇ ਲਈ ਭਾਰਤ ਦੇ ਲੋਕ ਅੱਜ ਜਾਗੇ ਹੈ। ਲੋਕਾਂ ਨੂੰ ਪਤਾ ਲੱਗਿਆ ਜਿੱਥੇ ਮਜ਼ਦੂਰ ਫੈਕਟਰੀਆਂ 'ਚ ਕੰਮ ਕਰਦੇ ਹੈ, ਉਹਨਾਂ ਦਾ 8 ਘੰਟੇ ਕੰਮ ਕਰਕੇ ਵੱਡੇ ਪੱਧਰ ਤੇ ਕੁਰਬਾਨੀਆਂ ਕਰਕੇ ਉਹ 8 ਘੰਟੇ ਕੰਮ ਕਰਵਾ ਕੇ ਤੇ ਛੁੱਟੀਆਂ ਆਪਦੀਆਂ ਕਰਵਾਈਆਂ ਹੋਈਆਂ ਸੀਗੀਆਂ। ਪਰ ਇਹਨਾਂ ਨੇ ਖੇਲ ਬਦਲ ਕਰਕੇ 12 ਘੰਟੇ ਮਰਜ਼ੀ ਨਾਲ ਕੰਮ ਲੈਣਾ ਤੇ ਮਰਜ਼ੀ ਨਾਲ ਛੁੱਟੀ ਦੇਣੀ ਤੇ ਮਰਜ਼ੀ ਨਾਲ ਤਨਖਾਹ ਦੇਣੀ, ਸਿਰਫ ਤੇ ਸਿਰਫ ਘੱਟ ਤਨਖਾਹਾਂ ਤੇ ਕੰਮ ਕਰਨ ਵਾਸਤੇ ਅੱਜ ਉਸ ਉਦਯੋਗ ਅਦਾਰਿਆਂ ਨੂੰ ਵੱਡੇ ਪੱਧਰ ਤੇ ਖੁੱਲ੍ਹ ਦਿੱਤੀ ਜਾ ਰਹੀ ਹੈ। ਤਾਂ ਹੀ ਟ੍ਰੇਡ ਯੂਨੀਅਨਾਂ ਨੇ ਜਿਹੜੀਆਂ ਉਹ ਹੜਤਾਲ ਤੇ ਆਈਆਂ, ਜਿੰਨੇ ਕੰਮ ਕਰਨ ਵਾਲੇ ਲੋਕ ਹੈ ਉਹਨਾਂ ਦਾ ਖੂਨ ਭਾਰਤ ਸਰਕਾਰ ਨਾਲ ਰਲ ਕੇ ਅਯੋਗ ਅਦਾਰਿਆਂ ਦੇ ਉਹਨਾਂ ਦਾ ਖੂਨ ਪੀਣ ਵਾਸਤੇ ਜਾਣੀ ਕਿ ਅੱਜ ਸਾਡੇ ਕਿਰਤੀ ਲੋਕਾਂ ਦਾ ਸਰਕਾਰ ਨੇ ਜੁੱਤੀਆਂ ਕੱਢੀਆਂ ਹੋਈਆਂ। ਲੋਕਾਂ ਨੂੰ ਪਤਾ ਲੱਗ ਚੁੱਕਿਆ, ਲੋਕਾਂ ਨੇ ਅੱਜ ਸਿਰ ਜੋੜਿਆ, ਅੱਜ ਇੱਕ ਫਰੰਟ ਤੇ ਲੋਕ ਇਕੱਠੇ ਆ, ਲੋਕ ਲੜ ਰਹੇ ਆ। ਜੇ ਲੋਕ ਨਾ ਲੜੇ ਲੋਕਾਂ ਨਾਲ ਇਹਨਾਂ ਦਾ ਇਹ ਇਦੋਂ ਗਾਹਾਂ ਲੰਘਣਗੇ, ਇੱਥੇ ਤੱਕ ਨਹੀਂ ਰਹਿਣਾ ਵੀ ਅਸੀਂ ਤੁਹਾਨੂੰ 8 ਘੰਟੇ ਕੰਮ ਲਵਾਂਗੇ ਜਾਂ 12 ਘੰਟੇ ਕੰਮ ਲਵਾਂਗੇ। ਨਹੀਂ, ਇਹ ਸੋਥੋਂ ਆਪਦੀ ਮਰਜ਼ੀ ਨਾਲ ਕੰਮ ਲੈਣਗੇ, ਆਪਦੀ ਮਰਜ਼ੀ ਨਾਲ ਤਨਖਾਹ ਦੇਣਗੇ, ਆਪਦੀ ਮਰਜ਼ੀ ਨਾਲ ਤੁਹਾਨੂੰ ਰੱਖਣਗੇ। ਤੁਸੀਂ ਰਹਿਣਾ ਕਿੱਥੇ ਹੈ? ਤੁਸੀਂ ਪਿੰਡ 'ਚ ਰਹਿਣਾ, ਸ਼ਹਿਰ 'ਚ ਰਹਿਣਾ, ਕਿਹੜੀ ਜਗ੍ਹਾ ਰਹਿਣਾ, ਕਿੱਥੇ ਰਹਿਣਾ, ਖਾਣਾ ਕੀ ਹੈ? ਇਸ ਕਰਕੇ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੈ। ਪਰ ਭਾਰਤ ਦੇ ਲੋਕਾਂ ਨੇ, ਇਸ ਪੰਜਾਬ ਦੇ ਲੋਕਾਂ ਨੇ ਕਦੇ ਇਸ ਗੱਲ ਨੂੰ ਬਰਦਾਸ਼ਤ ਨਹੀਂ ਕੀਤਾ। ਇੱਥੇ ਅੰਗਰੇਜ਼ ਆਏ ਨੇ, ਇੱਥੇ ਮੁਗਲਾਂ ਨੇ ਵੱਡੇ ਪੱਧਰ ਤੇ ਜ਼ੁਲਮ ਕਰਕੇ ਦੇਖਿਆ, ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ। ਲੋਕ ਕਦੇ ਬਰਦਾਸ਼ਤ ਨਹੀਂ ਕਰਨਗੇ। ਅੱਜ ਬੱਚਾ ਬੱਚਾ ਜਿਹੜਾ ਉਹ ਸਰਕਾਰ ਦੀ ਨੀਤੀ ਪਾਲਿਸੀ ਨੂੰ ਜਾਣ ਚੁੱਕਿਆ। ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਖਾਸ ਕਰਕੇ ਲੋਕਾਂ ਨੂੰ ਭੁਲੇਖਾ ਦੇ ਕੇ, ਇੱਕ ਭਾਜਪਾ ਦਾ ਬਹੁਤ ਵੱਡਾ ਅੰਗ ਹੈ ਇਹ, ਲੋਕਾਂ ਨੂੰ ਭੁਲੇਖਾ ਦੇ ਕੇ ਹੋਂਦ ਚ ਆਈ। ਅੱਜ ਪੰਜਾਬ ਦੀਆਂ ਜ਼ਮੀਨਾਂ ਬਹੁਤ ਵੱਡੇ ਭੁਲੇਖੇ ਨਾਲ ਵੀ ਤੁਸੀਂ ਜ਼ਮੀਨਾਂ ਦਿਓ, ਤੁਹਾਨੂੰ ਆਬਾਦ ਕਰਕੇ ਉਹ 'ਚ ਕਲੋਨੀਆਂ ਬਣਾ ਕੇ ਇੱਕ ਪਲਾਟ ਦੇ ਕੇ ਤੁਹਾਡੀ ਜ਼ਮੀਨ ਕਰੋੜਾਂ ਰੁਪਈਆਂ ਦੀ ਕੀਤੀ ਜਾਊ, ਤੁਹਾਨੂੰ ਸ਼ੋਅਰੂਮ ਦਿੱਤੇ ਜਾਣਗੇ। ਕਦੋਂ ਦਿੱਤੇ ਜਾਣਗੇ? ਕੋਈ ਤਰੀਕ ਨਹੀਂ। ਤੁਹਾਨੂੰ 30,000 ਰੁਪਈਆ ਰੋਟੀ ਖਾਣ ਵਾਸਤੇ ਦਿੱਤਾ ਜਾਊਗਾ ਸਿਰਫ 3 ਸਾਲ ਵਾਸਤੇ। ਤੁਹਾਡੀ ਜ਼ਮੀਨ 10 ਸਾਲ ਨਹੀਂ ਆਬਾਦ ਹੁੰਦੀ, ਉਹ 'ਚ ਕਲੋਨੀ ਨਹੀਂ ਬਣਦੀ, ਕੋਈ ਪੈਸਾ ਨਹੀਂ। ਇਹ ਬਹੁਤ ਵੱਡਾ ਭੁਲੇਖਾ ਲੋਕਾਂ ਨੂੰ ਪਾ ਕੇ ਲੋਕਾਂ ਦੀਆਂ ਜ਼ਮੀਨਾਂ ਅਯੋਗ ਅਦਾਰਿਆਂ ਦੇ ਹਵਾਲੇ ਕਰਨੀਆਂ ਨੇ, ਜਿਹੜਾ ਇੱਕ ਧੇਲਾ ਨਹੀਂ ਦੇਣਾ। ਉਦੋਂ ਬਾਅਦ ਇਹਨਾਂ ਨੇ ਕਹਿ ਦੇਣਾ ਵੀ ਇੱਥੇ ਕਿਹਦੀ ਜ਼ਮੀਨ ਆ, ਕੌਣ ਜ਼ਮੀਨ ਦਾ ਮਾਲਕ ਹੈ। ਜ਼ਮੀਨ ਤੁਸੀਂ ਰੱਬ ਤੋਂ ਲਿਆਏ ਤੇ ਜ਼ਮੀਨ ਸਰਕਾਰ ਦੀ ਤੀ, ਸਰਕਾਰ ਨੇ ਲੈ ਕੇ ਆਪਦੇ ਅਦਾਰਿਆਂ ਨੂੰ ਦੇ ਦਿੱਤੀ, ਉਹ 'ਚ ਆਪਦੇ ਅਦਾਰੇ ਅਸੀਂ ਆਪਦੇ ਮਨਪਸੰਦ ਦੇ ਬਣਾਵਾਂਗੇ। ਇਸ ਕਰਕੇ ਲੋਕਾਂ ਨੂੰ ਬਹੁਤ ਜ਼ਰੂਰੀ ਹੈ ਜ਼ਮੀਨਾਂ ਪ੍ਰਤੀ ਇਸ ਜਿਹੜੇ 12-12 ਘੰਟੇ ਖੂਨ ਚੂਸਣ ਵਾਲੀਆਂ ਕੰਪਨੀਆਂ ਦੇ ਵਰਖਲਾਫ ਜੇ ਅਸੀਂ ਨਾ ਲੜੇ ਤਾਂ ਆਉਣ ਵਾਲੀ ਜੂਨ ਹੈ ਜਿਹੜੀ ਲੋਕਾਂ ਦੀ ਬਹੁਤ ਤੰਗੀ 'ਚ ਹੋ ਜਾਣੀ ਹੈ। ਕਿੱਥੇ ਤਾਂ ਇਹ ਅਦਾਰੇ ਨੇ ਜਿਹੜੇ ਆਬਾਦ ਕਰਨੇ ਸੀ, ਰੋਡਵੇਜ ਹੋਰ ਬੱਸਾਂ ਪਾ ਕੇ ਇਹਨਾਂ ਨੂੰ ਚੰਗੀਆਂ ਤਨਖਾਹਾਂ ਦੇ ਕੇ ਇਹ ਸੜਕਾਂ ਤੇ ਦੌੜਦੀਆਂ, ਸਾਡੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ। ਫੈਕਟਰੀਆਂ ਦੇ ਵਿੱਚ ਵੱਧ ਤਨਖਾਹਾਂ ਵਧਾ ਕੇ ਵੱਡੇ ਪੱਧਰ ਤੇ ਪ੍ਰੋਡਕਸ਼ਨ ਕਰਕੇ ਵੱਡੇ ਪੱਧਰ ਤੇ ਫੈਕਟਰੀਆਂ ਲਾ ਕੇ ਦੇਸ਼ ਨੂੰ ਵੱਡੇ ਪੱਧਰ ਤੇ ਮਜ਼ਬੂਤ ਕੀਤਾ ਜਾਂਦਾ ਨਾ, ਉਹ ਸਾਰਾ ਕੁਝ ਤਹਿਸ ਨਹਿਸ ਕਰਕੇ ਰੋਡਵੇਜ ਪ੍ਰਾਈਵੇਟ ਹੱਥਾਂ 'ਚ ਦੇ ਕੇ, ਜਾਣੀ ਕਿ ਇਹ ਸਾਰੇ ਕਾਰੋਬਾਰਾਂ ਨੂੰ ਠੱਪ ਕਰਕੇ ਸਾਰਾ ਕੁਝ ਵੇਚ ਕੇ ਇਸ ਦੇਸ਼ ਨੂੰ ਕੰਗਾਲ ਕਰਕੇ ਚੰਦ ਘਰਾਂ ਨੂੰ, ਅਡਾਨੀ, ਅੰਬਾਨੀ, ਰਿਲਾਇੰਸ ਵਰਗਿਆਂ ਨੂੰ ਇਹ ਸਾਰਾ ਕੁਝ ਦੇਸ਼ ਦਾ ਜਿਹੜਾ ਉਹਨਾਂ ਨੂੰ ਦੇ ਦਿੱਤਾ। ਉਹਦੇ ਬਰਖਲਾਫ ਅੱਜ ਲੋਕ ਇਕੱਠੇ ਹੋਏ ਤੇ ਲੜ ਰਹੇ ਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੱਡੇ ਪੱਧਰ ਤੇ ਜਦੋਂ ਇੱਥੇ ਕੋਈ ਵੀ ਕਿਰਤੀ ਲੋਕ ਮਜ਼ਦੂਰ ਹੈ, ਕੋਈ ਵੀ ਲੜਦਾ ਹੈ, ਉਹਦੀ ਪਿੱਠ ਤੇ ਖੜਦਿਆਂ ਲੜਨਾ ਪਊਗਾ, ਲੜਨ ਬਿਨਾਂ ਕੱਖ ਨਹੀਂ ਰਹਿਣਾ। ਪਹਿਲਾਂ ਸਾਡੇ ਬਜ਼ੁਰਗ ਲੜੇ ਆ, ਬਜ਼ੁਰਗਾਂ ਨੇ ਸਾਡੀਆਂ ਨੇ ਜਾਨਾਂ ਦਿੱਤੀਆਂ ਤਾਂ ਜ਼ਮੀਨਾਂ ਸ਼ਾਨ ਬਚੀ ਹੈ। ਜੇ ਸਿਰਾਂ ਤੇ ਪੱਗ ਰੱਖਣੀ ਹੈ, ਇੱਜ਼ਤ ਰੱਖਣੀ ਹੈ, ਜ਼ਮੀਨ ਰੱਖਣੀ ਹੈ, ਘਰਾਂ ਚੋਂ ਬਾਹਰ ਨਿਕਲਣਾ ਪਊਗਾ, ਲੜਨਾ ਪਊਗਾ ਤਾਂ ਅਦਾਰੇ ਜਾਣੀ ਕਿ ਬਚਣਗੇ, ਨਹੀਂ ਸਾਰੇ ਅਦਾਰੇ ਵੇਚ ਦਿੱਤੇ। ਅਸੀਂ ਤਾਂ ਅਦਾਰੇ ਬਚਾਉਣ ਵਾਸਤੇ ਲੜ ਰਹੇ ਹਾਂ, ਸਰਕਾਰ ਰਹਿੰਦਾ ਖੂੰਹਦਾ ਜਿਹੜਾ ਕੁਛ ਸਾਡੇ ਕੋਲ ਹੈਗਾ ਉਹ ਖੋਹਣ ਵਾਸਤੇ ਲੜ ਰਹੀ ਹੈ। ਉਹਦਾ ਮੂੰਹ ਤੋੜਵਾਂ ਜਵਾਬ ਅੱਜ ਭਾਰਤ ਦੇ ਲੋਕ ਇਕੱਠੇ ਹੋ ਕੇ ਦੇ ਰਹੇ ਹੈ। ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਹੈ, ਇੱਥੇ ਕਦੇ ਵੀ ਲੋਕਾਂ ਨੇ ਬਰਦਾਸ਼ਤ ਨਹੀਂ ਕੀਤਾ ਹੁੰਦਾ ਜ਼ੁਲਮ। ਇਹ ਖੂਨ ਚੂਸਣਾ ਬੰਦ ਕਰਨ ਤੇ ਇਸ ਅਦਾਰਿਆਂ ਨੂੰ ਆਬਾਦ ਕਰਕੇ ਚੰਗੀਆਂ ਤਨਖਾਹਾਂ ਦੇ ਕੇ ਕਿਸਾਨਾਂ ਦੀਆਂ ਜ਼ਮੀਨਾਂ ਤੋਂ ਨਿਗਾਹ ਪਾਸੇ ਕਰ ਲੈਣੀ ਚਾਹੀਦੀ ਹੈ। ਬਣਦੀਆਂ ਸਹੂਲਤਾਂ ਕਿਸਾਨਾਂ ਤੇ ਮਜ਼ਦੂਰਾਂ ਨੂੰ ਦੇਣੀਆਂ ਚਾਹੀਦੀਆਂ। ਉਹ ਵਿੱਦਿਆ ਅਦਾਰੇ ਸਾਡੇ ਆਬਾਦ ਕਰਨੇ ਚਾਹੀਦੇ ਆ, ਹਸਪਤਾਲਾਂ 'ਚ ਇਲਾਜ ਸਾਡੇ ਫ੍ਰੀ ਹੋਣ, ਉਹ ਸਾਨੂੰ ਮਿਲਣੇ ਚਾਹੀਦੀਆਂ ਸਾਰੀਆਂ ਸੁੱਖ ਸਹੂਲਤਾਂ। ਉਹਦੇ ਲਈ ਸਰਕਾਰਾਂ, ਉਹਦੇ ਲਈ ਦੇਸ਼ ਕਾਮਯਾਬ ਹੁੰਦੇ ਆ। ਪਰ ਇਹਨਾਂ ਨੇ ਦੁਸ਼ਮਣਾਂ ਨੇ ਸਾਰਾ ਕੁਝ ਵੇਚ ਦਿੱਤਾ। ਕਿਤੇ ਤੁਸੀਂ ਇਲਾਜ ਨਹੀਂ ਕਰਾ ਸਕਦੇ, ਕਿਤੇ ਤੁਸੀਂ ਬੱਚਾ ਨਹੀਂ ਪੜ੍ਹਾ ਸਕਦੇ। ਉਹਦੇ ਬਰਖਲਾਫ ਜੰਗ ਜਾਰੀ ਹੈ, ਜੰਗ 'ਚ ਲੋਕ ਸ਼ਾਮਲ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਇਸ ਲੜਾਈ ਨੂੰ ਅੱਗੇ ਵਧਾਓ, ਲੜਦੇ ਰਹੋ। ਇੱਕ ਦਿਨ ਲੜਨ ਵਾਲੇ ਲੋਕ ਜਿੱਤਦੇ ਆ ਤੇ ਸਰਕਾਰਾਂ ਹਾਰਦੀਆਂ।
ਅੱਛਾ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ। ਤੇ ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਮੌਕੇ ਦੀਆਂ ਸਰਕਾਰਾਂ, ਸੈਂਟਰ ਸਰਕਾਰ, ਦੂਸਰੀ ਸਰਕਾਰ, ਪੰਜਾਬ ਸਰਕਾਰ, ਉਹ ਕੁਛ ਨਾ ਕੁਛ ਮਤਲਬ ਜੋ ਲੋਕਾਂ ਦੇ ਹੱਕਾਂ ਦੇ ਪੱਖਾਂ ਦੀਆਂ ਗੱਲਾਂ ਨਹੀਂ ਕਰਦੇ। ਇੱਕ ਪਾਸੇ ਤਾਂ ਇਹ ਗੱਲਾਂ ਨੇ, ਪਰ ਜੋ ਮੌਕੇ ਦੀਆਂ ਸਰਕਾਰਾਂ ਨੇ ਉਹ ਆਪਣਾ ਪੱਖ ਇਸ ਤਰ੍ਹਾਂ ਰੱਖ ਰਹੀਆਂ ਨੇ ਕਿ ਅਸੀਂ ਗਰੀਬਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਤੇ ਜੋ ਨੌਕਰੀ ਪੇਸ਼ਾ ਉਹਨਾਂ ਨੂੰ ਅਲੱਗ-ਅਲੱਗ ਜੋ ਸੁਵਿਧਾ ਦੇ ਰਹੇ ਹਾਂ, ਪਰ ਬੋਲਣ ਦੇ ਵਿੱਚ ਅਲੱਗ ਹੈ। ਜਦੋਂ ਅਸੀਂ ਗਰਾਊਂਡ ਰਿਪੋਰਟ ਦੇਖਦੇ ਹਾਂ ਤਾਂ ਉਹਦਾ ਰਿਜ਼ਲਟ ਕੁਝ ਹੋਰ ਹੈ। ਸੋ ਤੁਸੀਂ ਦੇਖ ਰਹੇ ਸੀ YouTube channel ਅਤੇ Facebook page only truth news 028 Sach di Awaz।